ਰਾਹਤ ਸਮਗਰੀ ਜਿਹੜੀ ਆ ਉਹ ਲੈ ਕੇ ਜਾ ਰਹੇ ਆ ਬਹੁਜਨ ਸਮਾਜ ਪਾਰਟੀ ਵੱਲੋਂ, ਆਪ ਚਾਹੀ ਕੁਦਰਤ ਵੱਲੋਂ ਹੜ੍ਹ ਪੀੜਤਾਂ ਦੇ ਵਾਸਤੇ ਰਸਦ ਪਾਣੀ ਪਹੁੰਚਾ ਰਹੇ ਆ। ਇਹ ਬਹੁਜਨ ਸਮਾਜ ਪਾਰਟੀ ਦਾ ਬਹੁਤ ਵੱਡਾ ਉਪਰਾਲਾ ਆ। ਤੇ ਸ਼ੁਭ ਨਾਂ ਕੀ ਜੀ?
ਬਲਵੀਰ ਸਿੰਘ।
ਹਾਂਜੀ, ਤੇ ਆ ਕਿਹੜਾ ਪਿੰਡ, ਕਿਹੜਾ ਨਗਰ, ਕਿਹੜਾ ਜੀ?
ਇਹ ਡਿਆਲ ਭੜੰਗ।
ਤੇ ਇੱਥੋਂ ਰਸਦ ਪਾਣੀ ਕੀ ਕੀ ਲੈ ਕੇ ਚੱਲੇ ਜੀ?
ਇੱਥੇ ਸਭ ਕੁਝ ਹੀ ਲੈ ਕੇ ਚੱਲੇ ਆ ਜੀ।
ਕੀ ਕੀ ਹੈ ਜੀ ਰਸਦ ਪਾਣੀ ਦੇ ਵਿੱਚ?
ਚੌਲ, ਖੰਡ, ਆਟਾ, ਹਲਦੀ, ਤੇਲ, ਜੋ ਵੀ ਆ ਵੱਧ ਤੋਂ ਵੱਧ ਰਸਦ।
ਜੀ ਬੋਲੋ ਜੀ।
ਮੈਂ ਬਲਵਿੰਦਰ ਸਿੰਘ ਨੱਥੂਪੁਰ, ਪ੍ਰਧਾਨ ਹਲਕਾ ਅਟਾਰੀ ਬਹੁਜਨ ਸਮਾਜ ਪਾਰਟੀ। ਸਾਡੇ ਨਾਲ ਸੁਖਦੇਵ ਸਿੰਘ ਭਰੋਵਾਲ, ਵਿਧਾਨ ਸਭਾ ਹਲਕਾ ਤਰਨਤਾਰਨ। ਅਸੀਂ ਅੱਜ ਸਾਡਾ ਤੀਜਾ ਦਿਨ, ਪਹਿਲਾ ਪੜਾਅ ਦੇ ਦਿਨ ਪ੍ਰੋਗਰਾਮ ਸੀ ਪਿੰਡ ਗੱਗੋਮਾਹਲ, ਆਪਣਾ ਰਸਦ ਲੈ ਕੇ ਜੋ ਵੀ ਚਾਹ ਪਾਣੀ ਦਾ ਪ੍ਰਬੰਧ ਕੀਤਾ ਸੀ। ਤੇ ਉਹ ਤੋਂ ਬਾਅਦ ਸਾਡੇ ਜਿਹੜੇ ਸੂਬਾ ਪ੍ਰਧਾਨ ਬੀਐਸਪੀ ਬਹੁਜਨ ਸਮਾਜ ਪਾਰਟੀ ਦੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਉਹਨਾਂ ਦੀ ਅਸੀਂ ਨੌਲੇਜ ਦੇ ਵਿੱਚ ਗੱਲ ਲੈ ਕੇ ਆਏ ਹਾਂ ਕਿ ਅਸੀਂ ਉੱਥੇ ਹੜ੍ਹ ਪੀੜਤਾਂ ਦੀ ਉੱਥੇ ਮਦਦ ਵਾਸਤੇ ਜਾ ਰਹੇ ਹਾਂ। ਉਹਨਾਂ ਨੇ ਕੱਲ੍ਹ ਫਿਰ ਦੋ ਗੱਡੀਆਂ ਸਾਨੂੰ ਉੱਥੋਂ, ਇੱਕ ਜਲੰਧਰ ਤੋਂ, ਇੱਕ ਲੁਧਿਆਣੇ ਤੋਂ ਅਨਾਜ ਦੀ ਉੱਥੇ ਜਿਹੜਾ ਰਾਸ਼ਨ ਸੀ ਉਹ ਭੇਜਿਆ। ਅੱਜ ਅਸੀਂ ਸਾਡੇ ਜਿਹੜੇ ਜ਼ਿਲ੍ਹਾ ਸਾਡੇ ਪ੍ਰਧਾਨ ਵਿਧਾਨ ਸਭਾ ਹਲਕਾ ਅਜਨਾਲਾ ਦੇ ਸਰਜੀਤ ਸਿੰਘ ਡਿਆਲ ਭੜੰਗ ਸੀ, ਉਹਨਾਂ ਦੇ ਘਰ ਰਾਤੀ ਹਨੇਰਾ ਹੋਣ ਕਰਕੇ ਗੱਡੀਆਂ ਜਿਹੜੀਆਂ ਉੱਥੇ ਅਸੀਂ ਜਿਹੜਾ ਸਮਾਨ ਹੀ ਉੱਥੇ ਸਟਾਕ ਕਰ ਦਿੱਤਾ। ਅੱਜ ਅਸੀਂ ਹੜ੍ਹ ਪੀੜਤਾਂ ਦੇ ਲਈ ਉੱਥੇ ਚਮਿਆਰੀ ਤੋਂ ਅੱਗੇ ਜਿਹੜੇ ਗੱਗੋਮਾਹਲ ਪਿੰਡ ਆ, ਅੱਗੇ ਸਮਾਧਾਂ ਬਾਬਾ ਬੁੱਢਾ ਸਾਹਿਬ ਜਨਮ ਸਥਾਨ ਆ ਰਮਦਾਸ, ਉੱਥੇ ਲੈ ਕੇ ਜਾ ਰਹੇ ਹਾਂ। ਤੇ ਹੋਰ ਵੀ ਜਿੰਨੇ ਜੋਗੇ ਅਸੀਂ ਤੇ ਕਾਫੀ ਸੰਗਤਾਂ ਦਾ ਸਹਿਯੋਗ ਆ ਤੇ ਬਹੁਤ ਬਹੁਤ ਇੱਥੇ ਗੁਰੂ ਮਹਾਰਾਜ ਦੀ ਕਿਰਪਾ, ਸਾਡੇ ਪੰਜਾਬ ਦੇ ਵਿੱਚ ਬਹੁਤ ਹੀ ਲੋਕਾਂ ਨੇ ਲੰਗਰਾਂ ਦਾ ਪ੍ਰਬੰਧ ਕੀਤਾ। ਸਾਡੇ ਵੀਰਾਂ ਨੇ ਵੀ ਇੱਥੇ ਚਾਹ ਪਾਣੀ ਦਾ ਬਹੁਤ ਪ੍ਰਬੰਧ ਕੀਤਾ। ਜੋ ਸਰਕਾਰ ਨਹੀਂ ਕੁਝ ਕਿਸੇ ਨੂੰ ਦੇ ਰਹੀ, ਉਹ ਆਮ ਲੋਕ ਜਿਹੜੇ ਭਗਤਾਂ ਸਾਡੇ ਪੰਜਾਬ ਵਾਲੇ ਵਾਸੀ ਆ, ਤਨੋਂ ਮਨੋਂ ਹੋ ਕੇ ਇਸ ਦੇ ਇਹ ਜਿਹੜੀ ਇਹ ਹੜ੍ਹ ਪੀੜਤ ਦੇ ਵਿੱਚ ਲੋਕਾਂ ਦੀ ਮੁਸ਼ਕਲਾਂ ਆਈਆਂ, ਉਹਨਾਂ ਦਾ ਇਹ ਬਹੁਤ ਸਹਿਯੋਗ ਕਰ ਰਹੇ ਆ। ਬਹੁਤ ਬਹੁਤ ਮੈਂ ਪੰਜਾਬ ਵਾਸੀਆਂ ਦਾ ਧੰਨਵਾਦੀ ਹਾਂ, ਕਿਉਂਕਿ ਇੰਨਾ ਵਧੀਆ ਉਪਰਾਲਾ ਪੰਜਾਬ ਸਰਕਾਰ ਵੀ ਨਹੀਂ ਕਰ ਸਕਦੀ ਔਰ ਜਿਹੜੀ ਸਾਡੀ ਇਹ ਆਪਣਾ ਕੇਂਦਰ ਸਰਕਾਰ ਆ, ਉਹ ਵੀ ਨਹੀਂ ਇਹ ਕੰਮ ਕਰ ਸਕਦੀ ਜੋ ਸਾਡੇ ਪੰਜਾਬ ਵਾਸੀ ਕਰ ਰਹੇ ਆ ਜੀ। ਮੈਂ ਬਹੁਤ ਬਹੁਤ ਧੰਨਵਾਦੀ ਆ ਨਾ ਪੰਜਾਬ ਵਾਲੇ ਵਾਸੀਆਂ ਦਾ। ਇਹ ਸਦਾ ਜੀਂਦੇ ਰਹਿਣ, ਵਸਦੇ ਰਹਿਣ, ਇਹਨਾਂ ਦੇ ਸਦਾ ਖੇੜੇ ਖੁਸ਼ੀਆਂ ਦੇ ਆਉਂਦੇ ਰਹਿਣ।
ਕਿ ਸਾਡੇ ਗਰੀਬ ਸਮਾਜ ਦੇ ਜਿਹੜੇ ਹਾਲਾਤ ਆ ਬਹੁਤ ਜ਼ਿਆਦੇ, ਇਹ ਪਸ਼ੂਆਂ ਨਾਲੋਂ ਵੀ ਜਿਹੜੀ ਆ ਜ਼ਿਆਦੀ ਨਰਕ ਦੀ ਜ਼ਿੰਦਗੀ ਜਿਹੜੀ ਤਬਦੀਲ ਕਰ ਰਹੇ ਆ, ਕਿ ਐਨੇ ਐਨੇ ਪਾਣੀ ਦੇ ਵਿੱਚ ਗੰਦਾ ਪਾਣੀ ਛੱਪੜਾਂ ਦਾ, ਉਹਦੇ ਉੱਤੇ ਬੜਾ ਤਕੜਾ ਜਾਲਾ ਜੰਮਿਆ, ਜਿਸ ਦੇ ਪਾਣੀ ਦੇ ਵਿੱਚ ਸਾਡੇ ਗਰੀਬ ਸਮਾਜ ਦੇ ਲੋਕ ਉੱਥੇ ਰਹਿ ਰਹੇ ਆ। ਉਹਨਾਂ ਦੇ ਕੋਲ ਕੋਈ ਸਰਕਾਰ ਨੇ ਕੋਈ ਵੀ ਕਿਸੇ ਤਰ੍ਹਾਂ ਦੀ ਜਿਹੜੀ ਆ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਤਾਂ ਕਿ ਆਪਣੀ ਜ਼ਿੰਮੇਵਾਰੀ ਤੋਂ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ।
ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ ਨੇ ਇਸ ਚੀਜ਼ ਦਾ ਫੈਸਲਾ ਕੀਤਾ ਵਾ ਕਿ ਆਪਣੇ ਜਿੰਨੇ ਵੀ ਸਾਰੇ ਲੀਡਰ ਸੀ ਸਾਨੂੰ ਬੁਲਾ ਕੇ ਉਹਨਾਂ ਦੀਆਂ ਵੱਖ-ਵੱਖ ਹਰ ਗਲੀ ਮੁਹੱਲੇ ਦੇ ਵਿੱਚ ਡਿਊਟੀਆਂ ਲਗਾਈਆਂ ਗਈਆਂ ਵਾ ਤੇ ਕੋਈ ਵੀ ਜਿਹੜਾ ਵਾ ਇਸ ਪਾਣੀ ਦੇ ਜਿਹੜਾ ਪੀੜਤਾ ਪਰਿਵਾਰ ਆ, ਕੋਈ ਵੀ ਭੁੱਖਾ ਨਾ ਸੌਵੇ, ਹਰ ਘਰ ਦੇ ਵਿੱਚ ਜਿਹੜਾ ਵਾ ਰਾਸ਼ਨ ਪਹੁੰਚਾਇਆ ਜਾਵੇ, ਕਿਉਂਕਿ ਬਹੁਜਨ ਸਮਾਜ ਪਾਰਟੀ ਇਹਨਾਂ ਪੀੜਤ ਪਰਿਵਾਰਾਂ ਦੇ ਨਾਲ ਡਟ ਕੇ ਖੜੀ ਆ। ਕੇਂਦਰ ਸਰਕਾਰ ਦੀ ਬਹੁਤ ਜ਼ਿਆਦੀ ਨਿਕੰਮਾ ਫੇਲ ਹੋਈ ਆ। ਕੇਂਦਰ ਸਰਕਾਰ ਜਿਹੜੀ ਆ ਇਸ ਚੀਜ਼ ਦੇ ਉੱਤੇ ਐਸਟੀਮੇਟ ਕਰਵਾਵੇ, ਐਸਟੀਮੇਟ ਕਰਵਾ ਕੇ ਜੋ ਬਣਦਾ ਇਹਨਾਂ ਗਰੀਬ ਲੋਕਾਂ ਦੇ ਘਰ ਢਹਿ ਗਏ ਆ, ਬਹੁਤ ਮਾਲ ਡੰਗਰ ਦਾ ਨੁਕਸਾਨ ਹੋਇਆ ਵਾ, ਤੁਰੰਤ ਇਹਨਾਂ ਨੂੰ ਜਿਹੜਾ ਵਾ ਮੁਆਵਜ਼ਾ ਇਹ ਜਿਹੜਾ ਵਾ ਦਵੇ ਤੇ ਇਸ ਚੀਜ਼ ਦਾ ਜਿਹੜਾ ਵਾ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਬਹੁਜਨ ਸਮਾਜ ਪਾਰਟੀ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਤੇ ਪਿਛਲੇ ਦਿਨਾਂ ਤੋਂ ਕਰੀਮਪੁਰੀ ਸਾਹਿਬ ਨੇ ਚਲਾਈ ਆ, ਉਹ ਪੰਜਾਬ ਨੂੰ ਬਚਾਉਣਾ ਚਾਹੁੰਦੀ ਆ, ਨਸ਼ਿਆਂ ਦੇ ਉੱਤੋਂ ਵੀ ਪੰਜਾਬ ਨੂੰ ਬਚਾਉਣਾ ਚਾਹੁੰਦੀ ਆ, ਕਿਉਂਕਿ ਨਸ਼ਿਆਂ ਦੇ ਖਿਲਾਫ ਕਰੀਮਪੁਰੀ ਸਾਹਿਬ ਜੀ ਨੇ ਜਿਹੜੀ ਆ ਪੰਜਾਬ ਸੰਭਾਲੋ ਮੁਹਿੰਮ ਚਲਾਈ ਗਈ ਆ। ਇਹਨਾਂ ਪਾਰਟੀਆਂ ਨੇ ਹਮੇਸ਼ਾ ਪੰਜਾਬ ਨੂੰ ਮਾਰਿਆ, ਲੁੱਟਿਆ ਤੇ ਇਹਨਾਂ ਨੇ ਜਿਹੜਾ ਵਾ ਬਹੁਤ ਨੁਕਸਾਨ ਕੀਤਾ ਪੰਜਾਬ ਦਾ। ਇਹ ਜਿਹੜਾ ਹੜ੍ਹ ਆਇਆ ਵਾ, ਇਹ ਕੋਈ ਪਰਮਾਤਮਾ ਦਾ ਲਿਆਂਦਾ ਹੋਇਆ ਹੜ੍ਹ ਨਹੀਂ, ਇਹ ਸਰਕਾਰਾਂ ਦੀ ਨਲਾਇਕੀ ਦਾ ਹੜ੍ਹ ਆਇਆ, ਕਿਉਂਕਿ ਇਹਨਾਂ ਨੇ ਆਪਣੀ ਜਿਹੜੀ ਆ ਪੰਜਾਬ ਦੀ ਸੁਰੱਖਿਆ ਨਹੀਂ ਸੰਭਾਲੀ, ਨਾ ਕੇਂਦਰ ਸਰਕਾਰ ਨੇ ਨਾ ਪੰਜਾਬ ਸਰਕਾਰ ਨੇ। ਅਸੀਂ ਇਹੋ ਹੀ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕੇਂਦਰ ਸਰਕਾਰ ਨੂੰ ਵੀ ਇਹਦਾ ਐਸਟੀਮੇਟ ਕਰਵਾ ਕੇ ਤੇ ਤੁਰੰਤ ਜਿਹੜੇ ਪੀੜਤ ਪਰਿਵਾਰਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਦੇਵੇ। ਤਾਂ ਸਾਡੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ ਜਿਹੜੇ ਆ ਉਹ ਦਿਨ ਰਾਤ ਜਿਹੜੇ ਆ ਮਿਹਨਤ ਕਰਕੇ ਤੇ ਜਿਹੜਾ ਵਾ ਹਰ ਪਰਿਵਾਰ ਤੱਕ ਦਿਹਾੜੀ ਦਾ ਪੰਜ ਤੋਂ ਛੇ ਛੇ ਵਾਰੀ ਫੋਨ ਆ ਰਿਹਾ ਕਰੀਮਪੁਰੀ ਸਾਹਿਬ ਦਾ, ਤੁਸੀਂ ਕਿਸ ਮੁਹੱਲੇ ਦੇ ਵਿੱਚ ਜੋ, ਇਸ ਵੇਲੇ ਕਿਹੜੇ ਪਿੰਡ ਦੇ ਵਿੱਚ ਜੋ। ਸਵੇਰ ਤੋਂ ਪੰਜ ਵਜੇ ਤੋਂ ਲੱਗ ਜਾਂਦੀ ਸਾਡੀ ਟੀਮ ਪਰਿਵਾਰ ਦੇ ਤੇ ਹਰ ਪਿੰਡ ਦੇ ਵਿੱਚ ਜਾ ਕੇ ਹਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਿਹਾ। ਅੱਜ ਸਾਡੇ ਕੋਲ ਜਿਹੜੀ ਆ ਚੰਡੀਗੜ੍ਹ ਦੇ ਉੱਤੋਂ ਤੇ ਚਾਲੀ ਡਾਕਟਰਾਂ ਦੀ ਟੀਮ ਵੀ ਆ ਰਹੀ ਆ, ਉਹਨਾਂ ਦੇ ਕੋਲ ਸਾਰਾ ਦਵਾਈਆਂ ਦਾ ਪ੍ਰਬੰਧ ਵੀ ਆ, ਖਾਣ ਪੀਣ ਦਾ ਪ੍ਰਬੰਧ ਵੀ ਆ। ਸਾਡੀਆਂ ਭੈਣਾਂ ਵਾਸਤੇ ਕੁਝ ਘਰੇਲੂ ਸਮਾਨ ਆ, ਉਹ ਵੀ ਉਹਨਾਂ ਦੇ ਕੋਲ ਲੈ ਕੇ ਆ ਰਿਹਾ, ਥੋੜੇ ਚਿਰ ਤੱਕ ਉਹ ਵੀ ਪਹੁੰਚ ਰਹੇ ਆ। ਅਸੀਂ ਇਹੋ ਹੀ ਅਪੀਲ ਕਰਦੇ ਆ ਕਿ ਆਓ ਸਾਰੇ ਸਮਾਜ ਨੂੰ, ਬਹੁਜਨ ਸਮਾਜ ਪਾਰਟੀ ਜਿਹੜੀ ਆ ਇੱਕ ਸੰਤਾਂ ਮਹਾਂਪੁਰਖਾਂ ਦੀ ਸੋਚ ਨੂੰ ਲੈ ਕੇ ਚੱਲ ਰਹੀ ਆ, ਤੇ ਆਪਾਂ ਜਿਹੜਾ ਵਾ ਆਪਾਂ ਪੰਜਾਬ ਸੰਭਾਲੋ ਮੁਹਿੰਮ ਦਾ ਆਪਾਂ ਸਾਰੇ ਹਿੱਸਾ ਬਣੀਏ ਤੇ ਆਹ ਜਿਹੜੇ ਸਾਨੂੰ ਅੱਜ ਦਿਨ ਵੇਖਣ ਨੂੰ ਮਿਲੇ ਆ ਇਹ ਕਦੇ ਨਹੀਂ ਮਿਲਣਗੇ। ਅਸੀਂ ਇਹਨਾਂ ਸ਼ਬਦਾਂ ਦੇ ਨਾਲ ਹੀ ਰਜਾ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚਲੋ ਜੀ, ਆਪਣੇ ਸਰਦਾਰ ਰਤਨ ਸਿੰਘ ਜੀ ਨਾਲ ਗੱਲ ਕਰਦੇ ਆ।
ਇਹਨਾਂ ਨਾਲ ਬੈਠੇ ਨਾ ਗੱਲ ਕਰੋ।
ਰਤਨ ਸਿੰਘ, ਸਾਬਕਾ ਸੂਬਾ ਸਕੱਤਰ ਪੰਜਾਬ। ਅੱਜ ਬਹੁਜਨ ਸਮਾਜ ਪਾਰਟੀ ਹਲਕਾ ਅਜਨਾਲਾ ਦੇ ਜਿੱਥੇ ਹੜ੍ਹ ਆਏ ਹੋਏ ਪਿੰਡ ਆ, ਉਹਨਾਂ ਵਿੱਚ ਰਾਹਤ ਸਮੱਗਰੀ ਵੰਡਣ ਜਾ ਰਹੀ ਆ।
ਡਿਆਲ ਭੜੰਗ ਆਪਾਂ ਵਿਸ਼ੋਏ ਵੱਲੋਂ ਨਾਲ ਰਘਬੀਰ ਸਿੰਘ, ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਜੋ ਵੀ ਹੜ੍ਹ ਪੀੜਤਾਂ ਲਈ ਜੋ ਵੀ ਸਮਾਨ ਆ, ਆਟਾ, ਚੌਲ ਆ, ਖੰਡ ਆ, ਪੱਤੀ, ਹਲਦੀ ਆ, ਪਾਣੀ ਆ, ਪਾਣੀ ਦੀਆਂ ਟੈਂਕੀਆਂ, ਬੋਤਲਾਂ ਲੈ ਕੇ ਹੜ੍ਹ ਪੀੜਤਾਂ ਵਾਸਤੇ ਅਸੀਂ ਸੇਵਾ ਲਈ ਜਾ ਰਹੇ ਹਾਂ। ਕਿਉਂਕਿ ਜੋ ਵੀ ਹੜ੍ਹ ਆਇਆ, ਲੋਕਾਂ ਦਾ ਬਹੁਤ ਹੀ ਮਾੜਾ ਹਾਲ ਆ, ਡੰਗਰਾਂ ਦਾ ਔਰ ਬੱਚਿਆਂ ਦਾ, ਬਜ਼ੁਰਗਾਂ ਦਾ ਬਹੁਤ ਹੀ ਮਾੜਾ ਹਾਲ ਆ। ਉੱਥੇ ਜ਼ਿਆਦਾ ਤੋਂ ਵੱਧ ਲੋੜ ਪਾਣੀ ਦੀ ਆ, ਦਵਾਈਆਂ ਦੀ ਆ, ਹਰ ਇੱਕ ਹੀ ਚੀਜ਼ ਹੀ ਜੋ ਇਨਸਾਨ ਨੂੰ ਲੋੜ ਪੈਂਦੀ ਉਹ ਚਾਹੀਦੀ ਆ। ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਅੱਜ ਸਮਾਨ ਲੈ ਕੇ ਰਸਦ ਪਾਣੀ ਜੋ ਵੀ ਹੜ੍ਹ ਪੀੜਤਾਂ ਵਾਸਤੇ ਲੈ ਕੇ ਚੱਲੇ ਆ ਡਿਆਲ ਭੜੰਗ ਤੋਂ ਔਰ ਵਿਛੋਏ ਦੇ ਨਾਲ ਆਪਾਂ ਸਾਰੇ ਵਰਕਰ ਭਰਾ ਮੇਰੇ ਔਰ ਅੰਮ੍ਰਿਤਸਰ ਤੋਂ ਸਾਡੇ ਆਪਣੇ ਭਰਾ ਜੀ ਆਏ ਨੇ, ਉਹ ਆਪਣਾ ਸਰਦਾਰ ਕਰੀਮਪੁਰੀ ਜੀ, ਜੋ ਚਾਰ ਕੁ ਦਿਨ ਹੋ ਗਏ ਗੱਗੋਮਾਹਲ ਆਏ, ਉੱਥੇ ਵੀ ਆਪਾਂ ਰਸਦ ਪਾਣੀ ਦੇ ਕੇ ਆਏ ਆ। ਅੱਜ ਅਸੀਂ ਚੱਲੇ ਆ ਡਾਲੇ ਚੱਕ ਔਰ ਜੋ ਵੀ ਲਾਗੇ ਲਾਗੇ ਪਿੰਡ ਪੈਣਗੇ, ਜਿਹੜੇ ਪੀੜਤ ਆ, ਦਰਿਆ ਪਾਣੀ ਨਾਲ ਡੁੱਬੇ, ਉਹਨਾਂ ਦੇ ਘਰਾਂ ਜਾ ਕੇ ਸਾਰੀ ਰਸਦ ਪਹੁੰਚਾਈ ਜਾਊਗੀ, ਘਰ ਘਰ ਪਹੁੰਚਾਈ ਜਾਊਗੀ। ਹੋਰ ਸਾਡੀ ਟੀਮ ਆ ਰਹੀ ਆ ਮੈਡੀਕਲ ਵਾਸਤੇ, ਉਹ ਵੀ ਆ ਰਹੀ ਆ, ਉਹ ਵੀ ਨਾਲ ਆ, ਗਰੀਬਾਂ ਦੇ ਨਾਲ ਖੜੀ ਆ। ਇੱਕੋ ਪਾਰਟੀ ਬਹੁਜਨ ਸਮਾਜ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜੋ ਗਰੀਬਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਸਕਦੀ ਆ, ਦੱਬੇ ਕੁਚਲਿਆਂ ਦੇ ਨਾਲ ਚੱਲਦੀ ਆ ਤਾਂ ਅੱਗੇ ਵੀ ਚੱਲਦੀ ਰਹੂਗੀ। ਇੱਕ ਬਸਪਾ ਪਾਰਟੀ ਹਰ ਇੱਕ ਦਾ ਹੀ ਖਿਆਲ ਰੱਖੂਗੀ, ਗਰੀਬ ਵਰਗ ਦਾ ਖਿਆਲ ਰੱਖੂਗੀ, ਉਹ ਰੱਖਦੀ ਆਈ ਆ।
ਖਾਲਸਾ ਜੀ, ਜਿਹੜਾ ਇੱਕ ਡੋਰ ਟੂ ਡੋਰ ਜਿਹੜਾ ਰਸਦ ਪਾਣੀ ਪਹੁੰਚਾ, ਕਈ ਥਾਂ ਆਇਆ ਮੈਸੇਜ ਪੈ ਰਿਹਾ ਵੀ ਰਾਹ ਦੇ ਵਿੱਚ ਹੀ ਉਹ ਇੱਕ ਦੂਜੇ ਦੀ ਹੜਪਾ ਦੜਪੀ ਪਈ ਆ, ਕੀ ਕਾਰਨ ਉਹਨੂੰ ਕਿਉਂ ਨਹੀਂ ਪਹੁੰਚ ਰਿਹਾ ਜਿਹਨੂੰ ਜ਼ਰੂਰਤ ਹੈ?
ਹਾਂਜੀ, ਵੇਖੋ ਜੀ, ਇਹ ਪਤਾ ਗੱਲ ਕੀ ਹੈ, ਇਹ ਸਮਾਂ ਸਾਰਿਆਂ ਤੇ ਭਾਰੂ ਆ। ਇਹ 'ਚ ਆਪਾਂ ਇਹ ਨਾ ਵੇਖੀਏ ਵੀ ਕਈ ਗਰੀਬ ਆ, ਕੋਈ ਅਮੀਰ ਆ, ਇਹ ਜਿਹੜਾ ਟਾਈਮ ਸਾਰਿਆਂ ਦੇ ਬਰਾਬਰ ਆ। ਵੇਖੋ, ਜਿਹਨੂੰ ਲੋੜਵੰਦ ਆ ਉਹਦੇ ਤੱਕ ਰਸਦ ਪਾਣੀ ਪਹੁੰਚਣਾ ਚਾਹੀਦਾ ਤੇ ਸਾਡਾ ਫਰਜ਼ ਆ ਬਚਾਉਣਾ। ਜਿਹੜੇ ਰਾਹ ਦੇ ਵਿੱਚ ਮੇਰੇ ਭਰਾ ਵੀਰ ਜਿਹੜੇ ਇਹੋ ਜਿਹੇ ਕੋਈ ਕੰਮ ਕਰਦੇ ਆ ਵੀ ਰਾਹ 'ਚ ਲੁੱਟ ਖੋਹ ਕਰਦੇ ਉਹ ਨਾ ਕਰਨ। ਬਾਕੀ ਇਹ ਹਰ ਦੀ ਮਜਬੂਰੀ ਆ, ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿਸੇ ਨੂੰ ਵੀ ਵਾਕਿਆ ਹੀ ਜਿਹੜਾ ਬੰਦਾ ਚਵਾਂ ਦਿਨਾਂ ਦਾ, ਪੰਜਾਂ ਦਿਨਾਂ ਦਾ ਭੁੱਖਿਆ ਨਾ, ਕਈ ਕਹਿੰਦੇ ਆ ਵੀ ਸਾਡੇ ਆ ਘਰੂਣ ਮਾਰਦੇ, ਖੋਹ ਲਿਆ, ਆਹ ਕਰ ਲਿਆ, ਜੇ ਕਰ ਲਿਆ, ਉਹ ਬੰਦਾ ਜਿਹੜੇ ਬੰਦੇ ਨੂੰ ਚਾਰ ਦਿਨ ਤੋਂ ਕੁਝ ਖਾਧਾ ਨਹੀਂ, ਉਹ ਬੰਦਾ ਦੰਦੀਆਂ ਵੱਢ ਕੇ ਵੀ ਖਾ ਸਕਦਾ। ਇੱਕ ਭੁੱਖ ਇੱਕ ਇਹੋ ਜਿਹੀ ਚੀਜ਼ ਆ, ਆਪਾਂ ਕਿਸੇ ਗਰੀਬ ਨੂੰ ਨਾ ਲਤਾੜੀਏ। ਹਰ ਇੱਕ ਨੂੰ ਲੋੜ ਆ ਰਾਸ਼ਨ ਦੀ, ਪਾਣੀ ਦੀ, ਕਿਉਂਕਿ ਬੰਦੇ ਲੋਕ ਡਰੇ ਨੇ, ਸਹਿਮੇ ਹੋਏ ਨੇ, ਪਤਾ ਨਹੀਂ ਕੀ ਹੋ ਜਾਣਾ। ਇਹਦੇ ਕਰਕੇ ਹਰ ਬੰਦਾ ਇਹੋ ਚਾਹੁੰਦਾ ਵੀ ਮੈਂ ਕੋਈ ਦੋਵਾਂ ਚਵਾਂ ਦਿਨਾਂ ਦੀ ਰਾਸ਼ਨ ਜਮ੍ਹਾਂ ਕਰ ਲਾਂ। ਦੇਖੋ, ਗਰੀਬ ਬੰਦੇ ਦੀ ਦਿਹਾੜੀ ਲੱਗਦੀ ਹੈ, ਗਰੀਬ ਨੇ ਤਾਂ ਦਿਹਾੜੀ ਕਰਕੇ ਖਾਣੀ ਆ, ਤੇ ਗਰੀਬ ਬੰਦਾ ਇਹਨਾਂ ਦਿਨਾਂ ਦੇ ਵਿੱਚ ਕਿੱਥੇ ਜਾ ਕੇ ਦਿਹਾੜੀ ਕਰੂਗਾ, ਦੱਸੋ ਮੈਨੂੰ? ਨਾ ਤੇ ਗਰੀਬ ਘਰੋਂ ਬਾਹਰ ਜਾ ਸਕਦਾ ਮੀਂਹ ਦੇ ਵਿੱਚ, ਬਾਰਿਸ਼ ਦੇ ਵਿੱਚ, ਨਾ ਪਾਣੀ 'ਚ ਬਾਹਰ ਨਿਕਲ ਸਕਦਾ। ਇਸ ਕਰਕੇ ਗਰੀਬ ਬੰਦੇ ਨੇ ਥੋੜ੍ਹਾ ਬਹੁਤਾ ਰਾਸ਼ਨ ਜਮ੍ਹਾਂ ਕਰਨਾ ਹੀ ਕਰਨਾ। ਬਾਕੀ ਇਹ ਇਲਜ਼ਾਮ ਆ, ਕੋਈ ਕਹਿੰਦਾ ਗਰੀਬਾਂ ਨੇ ਘਰ ਭਰ ਲਏ, ਇਹ ਗੱਲ ਗਲਤ ਆ। ਕਿਉਂਕਿ ਕੋਈ ਇਹੋ ਜਿਹਾ ਕੋਈ ਐਡਾ ਕੋਈ ਬੇਵਕੂਫ ਨਹੀਂ ਹੈਗਾ ਕਿ ਕਈ ਕਿਸੇ ਦੀਆਂ ਗੱਲਾਂ ਸੁਣੇ ਵੀ ਮੈਂ ਲੁੱਟ ਖੋਹ ਕਰ ਲਿਆ, ਘਰ ਭਰ ਲਿਆ। ਹਰ ਕਿਸੇ ਦੀ ਮਜਬੂਰੀ ਆ। ਘਰ ਇਹ ਟਾਈਮ ਜੇ ਆਪਾਂ ਰਸਦ ਪਾਣੀ ਲੈ ਕੇ ਚੱਲੇ, ਲੋਕਾਂ ਗਰੀਬਾਂ ਨੂੰ ਦੇਣ ਚੱਲੇ ਆ, ਹਰ ਬੰਦੇ 'ਚ ਹੜ੍ਹ ਪੀੜਤਾਂ ਨੂੰ ਦੇਣ ਚੱਲੇ ਆ। ਅਸੀਂ ਇਹ ਉੱਥੇ ਜਾ ਕੇ ਨਹੀਂ ਕਵਾਂਗੇ ਵੀ ਇਹ ਆਜੂਗਾ ਆਉਂਦਾ ਹੀ ਨਹੀਂ ਹੈ ਜੀ, ਸਾਡਾ ਲੁੱਟ ਖੋਹ ਕਰਦੇ ਆ। ਵੇਖੋ, ਜਿਹਨੂੰ ਲੋੜ ਹੈ ਉਹਨੇ ਖੋਹਣਾ ਵੀ ਆ, ਉਹਨੇ ਫੜਨਾ ਵੀ ਆ। ਠੀਕ ਹੈ ਜੀ। ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੀ ਪ੍ਰੈਜ਼ੀਡੈਂਟ ਬੋਲੋ ਲੈ ਤਸਵੀਰਾਂ ਅਜਨਾਲੇ ਲਾਗੋਂ ਜਿਹੜਾ ਹੜ੍ਹ ਪੀੜਤਾਂ ਤੇ ਰਸਦ ਪਾਣੀ ਲੈ ਕੇ ਜਾ ਰਹੇ ਆ ਔਰ ਜਿੱਥੇ ਇੱਥੇ ਸਾਰਾ ਸਮਾਨ ਲੱਦਿਆ ਔਰ ਸਾਡੇ ਨੌਜਵਾਨ ਜਿਹੜੇ ਲੜਕੇ ਆ, ਉਹ ਰਾਤ ਦਿਨ ਉਹਨਾਂ ਨੇ ਇੱਕ ਕੀਤੀ ਆ ਕਿ ਕਿ ਪੰਜਾਬੀਆਂ ਦੇ ਜਿਹੜੀ ਆਫਤ ਆਈ ਆ, ਉਹ ਪੰਜਾਬੀ ਹੀ ਨਜਿੱਠ ਰਹੇ ਨੇ। ਸਫਾਈ ਸ਼ੁਰੂ ਹੋ ਗਈ ਆ, ਜਿਹਦੀ ਲੈ ਤਸਵੀਰ ਅਸੀਂ ਅਜਨਾਲੇ ਤੋਂ ਦਿਖਾ ਰਹੇ ਹਾਂ। ਇਹਨਾਂ ਦਾ ਨੁਕਸਾਨ ਹੋ ਚੁੱਕਾ ਹੈ, ਗਾਵਾਂ ਮੱਝਾਂ ਰੁੜ ਗਈਆਂ ਔਰ ਇਨਸਾਨੀਅਤ ਦੇ ਘਰੋਂ ਬੇਘਰ ਹੋ ਚੁੱਕੇ ਨੇ, ਜਿਹਦੀ ਲੈ ਤਸਵੀਰ ਅਸੀਂ ਦਿਖਾ ਰਹੇ ਹਾਂ। ਹਰ ਕਵਰਿੰਗ ਕਰਾਂਗੇ, ਜ਼ਮੀਨ ਤੋਂ ਲੈ ਕੇ ਗਰਾਊਂਡ ਲੈਵਲ ਤੋਂ ਲੈ ਕੇ।
ਦੇ ਦਰਮਿਆਨ
ਦੀ ਟੀਮਾਂ ਹਲੇ ਬਿਆਸ ਭੜੰਗ ਪਹੁੰਚੀ ਆ, ਜਿੱਥੇ ਬਹੁਜਨ ਸਮਾਜ ਪਾਰਟੀ ਦੇ ਉਹ ਕਾਰਜਕਰਤਾ ਜਿਨ੍ਹਾਂ ਨੇ ਪੰਜਾਬ ਨੂੰ ਸੰਭਾਲਿਆ ਆ ਔਰ ਪੰਜਾਬੀਆਂ ਨੂੰ ਉਹਨਾਂ ਦੀ ਹਰ ਪੱਖੋਂ ਮਦਦ ਕੀਤੀ ਜਾ ਰਹੀ ਹੈ, ਕਿ ਉੱਥੇ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਦੇ ਸੂਬਾ ਪ੍ਰਧਾਨ ਕਰੀਮਪੁਰੀ ਸਾਹਿਬ ਜੀ ਪਹੁੰਚੇ ਸੀ। ਕਾਫੀ ਦਿਨਾਂ ਤੋਂ ਜੋ ਹੜ੍ਹ ਪੀੜਤਾਂ ਦੇ ਨਾਲ ਵਿਚਾਰੇ ਪੰਜਾਬੀ ਝੂਲ ਰਹੇ ਕੁਦਰਤੀ ਆਫਤ ਕਾਰਨ, ਉਹਨਾਂ ਦੀ ਹਰ ਮਨੋਬਲ ਉੱਚਾ ਚੁੱਕਣ ਲਈ ਰਸਦ ਪਾਣੀ ਪਹੁੰਚਾਇਆ ਜਾ ਰਿਹਾ। ਔਰ ਅੱਜ ਇੱਥੇ ਜਿਹਦੀ ਅਗਵਾਈ ਕੀਤੀ ਜਾ ਰਹੀ ਹੈ ਸਰਦਾਰ ਸੁਰਜੀਤ ਸਿੰਘ ਜੀ, ਜੋ ਜ਼ਿਲ੍ਹੇ ਪ੍ਰਧਾਨ ਨੇ, ਉਹਨਾਂ ਦੇ ਨਾਲ ਸਰਦਾਰ ਰਤਨ ਸਿੰਘ ਜੀ, ਜੋ ਦੇਖ ਰਹੇ ਜਿਹਦੇ ਲੈ ਤਸਵੀਰਾਂ ਸਾਡੇ ਬਹੁਤ ਸਤਿਕਾਰਯੋਗ। ਔਰ ਇਹਨਾਂ ਨੇ ਇਹਨਾਂ ਨੇ ਇੱਕ ਮਨ ਬਣਾਇਆ ਕਿ ਅਸੀਂ ਪੰਜਾਬੀਆਂ ਨੂੰ ਜੋ ਪੰਜਾਬ ਦੇ ਵਿੱਚ ਵਸਦੇ ਨੇ, ਉਹਨਾਂ ਨੂੰ ਭੁੱਖਾ ਨਹੀਂ ਮਰਨ ਦੇਣਾ। ਇੱਥੋਂ ਤੱਕ ਤੇ ਜੀਵਨ ਰਾਸ਼ਨ ਪਾਣੀ ਦੇ ਰਹੇ ਆ ਔਰ ਬਾਹਰਲੇ ਸਟੇਟਾਂ ਨੂੰ ਉਹ ਇੱਥੋਂ ਰਾਸ਼ਨ ਪਾਣੀ ਪਹੁੰਚਾ ਕੇ ਉਹਨਾਂ ਦੀ ਹਰ ਪੱਖੋਂ ਮਦਦ ਕਰ।